ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੱਥ ਨਾਭੇ ਤੋਂ ਅੰਮ੍ਰਿਤਪਾਲ ਸਿੰਘ। ਦੋਸਤੋ, ਦੋ ਦਿਨ ਪਹਿਲਾਂ ਆਪਾਂ ਨੇ ਇੱਕ ਵੀਡੀਓ ਪਾਈ ਸੀ ਖਾਲਸਾ ਫਾਸਟ ਫੂਡ ਦੀ। ਉਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਉਸ ਤੋਂ ਬਾਅਦ ਇੱਕ ਵੀਰ ਨੇ ਸਾਡੇ ਨਾਲ ਕੰਟੈਕਟ ਕੀਤਾ ਤੇ ਅਸੀਂ ਅੱਜ ਵੀਰ ਕੋਲੇ ਪਹੁੰਚੇ ਹਾਂ ਤੇ ਵੀਰ ਦਾ ਇੱਕ ਵੀ ਆਈ ਪੀ ਨੰਬਰ ਦਾ ਜਿਹੜਾ ਕੰਮ ਹੈ ਸਾਰਾ ਹਨਾ, ਤੇ ਨਾਲ ਮੋਬਾਈਲ ਐਕਸੈਸਰੀ ਰੱਖੀ। ਆਜੋ, ਤੁਹਾਨੂੰ ਵੀਰ ਨਾਲ ਮਿਲਾਉਂਦੇ ਹਾਂ ਆਪਾਂ, ਆਜੋ। ਹਾਂਜੀ ਵੀਰ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਹਾਂਜੀ ਵੀਰ, ਦਿਖਾਓ ਤੁਹਾਡੇ ਕੋਲੇ ਕੀ ਕੀ ਸਮਾਨ ਹੈ ਜੀ।
ਮੇਰੇ ਕੋਲ ਵੀਰੇ ਮੋਬਾਈਲ ਅਸੈਸਰੀ ਹੁੰਦੀ ਹੈ ਸਾਰੀ, ਅਤੇ ਨਾਲ ਵੀ ਆਈ ਪੀ ਨੰਬਰਾਂ ਦਾ ਕੰਮ ਆ ਮੋਬਾਈਲਾਂ ਦਾ।
ਅੱਛਾ ਜੀ, ਓਕੇ, ਠੀਕ ਹੈ ਜੀ।
ਅਤੇ ਮੋਬਾਈਲ ਅਸੈਸਰੀ ਦੇ ਵਿੱਚ ਇਹ ਵੀਰੇ ਡਾਟਾ ਕੇਬਲ ਸ਼ੁਰੂ ਹੋਣੇ ਨੇ।
ਸਮਾਨ ਤਾਂ ਵੀਰੇ ਤੁਹਾਡੇ ਕੋਲ ਸਾਰਾ ਪਿਆ ਹਨਾ, ਵੀ ਇਹ ਚੀਜ਼ ਦੀ ਤਾਂ ਸਮਾਨ ਦੀ ਡਿਮਾਂਡ ਹੀ ਬਹੁਤ ਆ ਮਾਰਕੀਟ ਦੇ ਵਿੱਚ, ਫਿਰ ਤੁਹਾਡਾ ਮਤਲਬ ਕਿ ਸਮਾਨ ਵਿਕ ਕਿਉਂ ਨਹੀਂ ਰਿਹਾ, ਵੀ ਗਾਹਕ ਕਿਉਂ ਨਹੀਂ ਹੈਗਾ ਉਹਨਾਂ?
ਹਾਂਜੀ ਹਾਂਜੀ। ਪਤਾ ਨਹੀਂ ਜੀ ਇਹ ਦਾ ਕਾਰਨ ਕੀ ਕਹਿ ਸਕਦੇ ਆਪਾਂ।
ਰੇਟ ਤਾਂ ਨਹੀਂ ਜ਼ਿਆਦਾ ਤੁਹਾਡਾ ਕਿਤੇ?
ਨਹੀਂ, ਰੇਟ ਵੀਰੇ ਮਾਰਕੀਟ ਨਾਲੋਂ ਬਹੁਤ ਘੱਟ ਨੇ
ਅੱਛਾ, ਚਲੋ ਦਿਖਾਓ ਮੈਨੂੰ ਕੀ ਕੀ ਹੈ ਵੀਰੇ ਤੁਹਾਡੇ ਕੋਲ, ਨਾਲੇ ਰੇਟ ਰੂਟ ਦੱਸੋ ਇਹਨਾਂ ਦਾ ਥੋੜ੍ਹਾ ਬਹੁਤ।
ਰੇਟ ਵੀਰੇ। ਆ ਡਾਟਾ ਕੇਬਲ ਆ ਵੀ ਏਟ ਦੀ, ਇਹ ਪੰਜਾਹ ਰੁਪਏ ਦੀ ਡਾਟਾ ਕੇਬਲ ਆ ਵੀਰੇ।
ਹਾਂਜੀ ਹਾਂ, ਠੀਕ ਹੈ ਜੀ। ਅੱਛਾ ਜੀ, ਬਸ।
ਹਾਂਜੀ ਬਸ ਜੀ। ਆਹ ਸੌ ਰੁਪਏ ਦੀ ਡਾਟਾ ਕੇਬਲ ਆ ਵੀਰੇ, ਟਾਈਪ ਸੀ ਆਉਂਦੀ ਆ।
ਅੱਛਾ, ਠੀਕ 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 ਠੀਕ।
ਇਹ ਆਈਫੋਨ ਦੇ ਜੈਕ ਨੂੰ ਵੀ ਲੱਗਦੀ ਹੈ, ਠੀਕ ਹੈ, ਅਤੇ ਹੋਰ ਸਾਰੇ ਮੋਬਾਈਲਾਂ ਨੂੰ ਲੱਗਦੀ ਹੈ। ਇਹ ਸੌ ਰੁਪਏ ਦੇ ਵਿੱਚ ਇੱਕ ਸਾਲ ਦੀ ਗਾਰੰਟੀ ਆ, ਇੱਕ ਸਾਲ ਦੀ ਗਾਰੰਟੀ ਵੀਰੇ।
ਇੱਕ ਸਾਲ ਦੀ ਜੀ। ਅੱਛਾ, ਜੇ ਖਰਾਬ ਹੋ ਜਾਂਦੀ ਹੈ ਫਿਰ ਮਤਲਬ ਕਿ ਕਿਵੇਂ ਕਰ ਦਿੰਦੇ ਤੁਸੀਂ ਇਹਦਾ?
ਹੈਂਡ ਟੂ ਹੈਂਡ ਵੀਰੇ change, hand hand to hand change ਕਰਕੇ ਤੈਨੂੰ।
Hand to hand change ਕਰਕੇ ਦਿੰਦੇ ਹੋ। ਵਾਹ ਜੀ ਵਾਹ, ਕਿਆ ਬਾਤ ਹੈ। ਫਿਰ ਵੀ ਮਤਲਬ ਕਿ ਵੀ ਚਲੋ। ਹਾਂਜੀ ਦੋਸਤੋ, ਤੁਸੀਂ ਨੇ ਹੌਸਲਾ ਟੁੱਟਣ ਨਹੀਂ ਦੇਣਾ ਹੈਗਾ ਵੀਰ ਦਾ।
ਇਹ
ਦੁਕਾਨ ਭਾਵੇਂ ਵੀਰ ਦੀ ਛੋਟੀ ਹੈ ਪਰ ਹੌਸਲੇ ਪਹਾੜ ਜਿੱਡੇ ਵੱਡੇ ਨੇ। ਹਾਂਜੀ ਵੀਰੇ, ਦੱਸੋ ਹੋਰ ਅੱਗੇ।
ਆ ਵੀਰੇ ਹੈੱਡਫੋਨ ਨੇ, ਇਹ ਸੌ ਦੇ ਆਪਾਂ ਦੋ ਦਿੰਦੇ ਆ, ਦੋ ਜੀ।
ਠੀਕ ਹੈ ਜੀ, ਸੌ ਦੇ ਦੋ ਜੀ। ਵਾਹ ਜੀ ਵਾਹ, ਕਿਆ ਬਾਤ ਹੈ।
ਪੈਨ ਡਰਾਈਵ ਹੈ, ਪੈਨ ਡਰਾਈਵ ਹੋ ਗਈ।
ਅੱਛਾ ਜੀ,
ਇਹ ਆਪਾਂ ਜਿੰਨਾ ਵੀ ਐਮ ਆਰ ਪੀ ਹੋਊਗਾ ਤਾਂ ਪੰਜਾਹ ਪਰਸੈਂਟ ਲੈਸ ਕਰਕੇ ਦੇਵਾਂਗੇ, ਗਾਰੰਟੀ ਤਾਂ ਹੋਣੀ ਹੋਣੀ ਆ, ਠੀਕ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਲਾਈਟ ਆ ਜਾਂਦੀ ਹੈ ਵੀਰੇ, ਕਿਚਨ ਲਾਈਟ ਆ ਜਾਂਦੀ ਹੈ,
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਵਧੀਆ, ਬਹੁਤ ਤੇਜ਼ ਆ ਲਾਈਟ ਵੀਰੇ ਇਹ।
ਲਾਈਟ ਵੀਰੇ ਬਹੁਤ ਹੈ। ਇਹ ਰਾਤ ਨੂੰ ਆਪਾਂ ਕਿਤੇ ਜਾਣਾ ਆਉਣਾ ਐਮਰਜੈਂਸੀ ਕਿਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂ।
ਹਾਂਜੀ ਹਾਂ, ਠੀਕ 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 ਠੀਕ। ਤੇ ਜਿਵੇਂ ਕਈ ਵਾਰੀ ਲੋਕ ਅੱਜ ਕੱਲ੍ਹ ਸਾਈਕਲਿੰਗ ਕਰਦੇ ਨੇ ਸਵੇਰੇ ਸ਼ਾਮ ਵੀ, ਉਦੋਂ ਲੋੜ ਪੈ ਜਾਂਦੀ ਹੈ ਹਨਾ।
ਹਾਂ, ਸਾਈਕਲਿੰਗ ਕਰ, ਮੋਟਰਸਾਈਕਲ ਤੇ ਘਰੇ ਵੀ ਯੂਜ਼ ਕਰ ਸਕਦੇ ਨੇ।
ਹਾਂ, ਠੀਕ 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 ਹੈ ਜੀ, ਠੀਕ ਹੈ।
ਇਹ ਗਲਾਸ ਗਾਰਡ ਆਉਂਦਾ ਵੀਰੇ ਸੁਪਰ ਐਕਸ, ਇਹ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਨਵਾਂ ਆਇਆ।
ਹਾਂਜੀ ਹਾਂਜੀ ਹਾਂਜੀ।
ਇਹਦਾ ਰੇਟ ਹੈ ਸੌ ਰੁਪਏ ਜੀ।
ਅੱਛਾ ਜੀ,
ਨਾ ਇਹਦੇ ਸਕ੍ਰੈਚ ਲੈ ਸਕ੍ਰੈਚ ਪਵੇ ਜੀ, ਕੁਝ ਵੀ ਨਹੀਂ ਹੁੰਦਾ ਜੀ ਇਹਨੂੰ।
ਠੀਕ ਹੈ ਜੀ, ਬਿਲਕੁਲ ਵੀ।
ਗਲਾਸ ਗਾਰਡ ਨੂੰ ਟੱਚ ਨੂੰ ਬਿਲਕੁਲ ਸਲੋਲੀ ਟੱਚ ਵੀ ਆਰਾਮ ਨਾਲ ਚੱਲੂਗੀ ਜੀ।
ਅੱਛਾ ਜੀ,
ਗਲਾਸ ਗਾਰਡ ਦਾ ਵੀਰੇ ਇਹ ਮਾਰਕੀਟ ਦੇ ਵਿੱਚ ਦੋ ਸੌ ਤੋਂ ਲੈ ਕੇ ਪੰਜ ਸੌ ਤੱਕ ਸੇਲ ਹੋ ਰਿਹਾ, ਪਰ ਆਪਣੇ ਕੋਲ ਸਿਰਫ ਸੌ ਰੁਪਏ ਦਾ ਮਿਲੂਗਾ ਇਹ।
ਠੀਕ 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 ਹੈ ਜੀ, ਬਸ।
ਹਾਂਜੀ, ਗਲਾਸ ਗਾਰਡ ਦਾ ਮੇਰੇ ਮਤਲਬ ਕਿ ਪੰਜਾਹ ਰੁਪਏ ਦਾ ਵੀ ਪਿਆ।
ਅੱਛਾ ਜੀ,
ਇਹ ਜੇ ਪੰਜਾਹ ਰੁਪਏ ਦਾ ਜਿਹੜਾ ਕਹਿੰਦਾ ਕੰਚ 'ਚ ਆ ਜਾਂਦਾ, ਇਹ ਪੰਜਾਹ ਰੁਪਏ ਦਾ ਵੀ ਮਿਲ ਜੂਗਾ।
ਓਕੇ, ਠੀਕ ਹੈ ਜੀ,
ਇਹ ਵੀ ਫਾਈਵ ਡੀ ਆ ਜਾਂਦਾ। ਵਧੀਆ ਤੋਂ ਵਧੀਆ ਕੁਆਲਿਟੀ ਵੇਚਦੇ ਆ ਵੀਰੇ ਆਪਾਂ, ਪਰ ਗਾਹਕ ਕਿਉਂ ਨਹੀਂ ਆ ਰਿਹਾ ਆਪਾਂ ਅੱਜ ਕੁਝ ਕਹਿ ਨਹੀਂ ਸਕਦੇ, ਪਰ ਕੁਆਲਿਟੀ ਵੇਚਦੇ ਆ ਵੀ ਆਪਾਂ ਕਹਿੰਦੇ ਵੀ ਜਿਹੜਾ ਇੱਕ ਵਾਰ ਚੀਜ਼ ਗਾਹਕ ਲੈ ਕੇ ਜਾਵੇ, ਉਹ ਗਾਹਕ ਨੂੰ ਦੋ ਚਾਰ ਗਾਹਕ ਨੂੰ ਹੋਰ ਲੈ ਕੇ ਆਵੇ।
ਠੀਕ ਹੈ ਜੀ। ਅੱਛਾ ਜੀ, ਹਾਂਜੀ ਹਾਂਜੀ, ਠੀਕ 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 ਜੀ
ਇੱਕ ਵਾਰ ਮੇਰੇ ਕੋਲ ਵਿਜ਼ਿਟ ਕਰੋ, ਤੁਹਾਨੂੰ ਚੀਜ਼ ਵਧੀਆ ਲੱਗੂਗੀ, ਤੁਸੀਂ ਦੁਬਾਰਾ ਹੋਰ ਵੀ ਆਵੋਗੇ ਕਸਟਮਰ ਲੈ ਕੇ।
ਜੀ ਜੀ, ਠੀਕ ਠੀਕ ਠੀਕ। ਅਤੇ ਜਿਵੇਂ ਵੀਰੇ ਤੁਹਾਡਾ ਵੀ ਆਈ ਪੀ ਨੰਬਰਾਂ ਦਾ ਹੈਗਾ, ਉਹਦੇ ਬਾਰੇ ਸਾਨੂੰ ਕੁਝ ਦੱਸੋ ਵੀ ਵੀ ਆਈ ਪੀ ਨੰਬਰਾਂ ਦਾ ਵੀ ਤੁਸੀਂ ਕਿੱਦਾਂ ਕਰਦੇ ਹੋ?
ਵੀ ਆਈ ਪੀ ਵੀਰੇ ਚੁਆਇਸ ਪੈਕ ਨੰਬਰ, ਜਿਵੇਂ ਕਿਸੇ ਨੇ ਆਪਣੀ ਗੱਡੀ ਦੇ ਨਾਲ ਦਾ ਨੰਬਰ ਲੈਣਾ ਹੋਵੇ, ਮੋਟਰਸਾਈਕਲ ਦੇ ਨਾਲ ਦਾ ਨੰਬਰ ਲੈਣਾ ਹੋਵੇ, ਕਿਸੇ ਦੇ ਵੀ ਨਾਲ ਜ਼ੀਰੋ ਵਾਲਾ ਲੈਣਾ ਹੋਵੇ, ਟ੍ਰਿਪਲ ਜ਼ੀਰੋ ਤੇਰਾਂ, ਮਤਲਬ ਜੋ ਵੀ ਬੰਦੇ ਦੀ ਡਿਮਾਂਡ ਹੈ ਉਹ ਆਪਾਂ ਡਿਮਾਂਡ ਅਗਲੇ ਦੀ ਪੂਰੀ ਕਰਾਂਗੇ, ਉਹ ਵੀ ਘੱਟ ਰੇਟ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ। ਵੀ ਕਿਸੇ ਵੀ ਤਰ੍ਹਾਂ ਦਾ ਵੀ ਕੋਈ ਵੀ ਕੋਈ ਵੀ ਚੋਇਸ ਹੈ। ਅੱਛਾ। ਹੂੰ ਹੂੰ ਹੂੰ। ਠੀਕ ਹੈ ਜੀ। ਠੀਕ।
ਮਾਰਕੀਟ 'ਚ ਘੱਟ ਤੋਂ ਘੱਟ ਰੇਟ ਤੇ ਆਪਣੇ ਕੋਲ ਨੰਬਰ ਮਿਲਣਗੇ।
ਅੱਛਾ ਇੱਕ।
ਤੇ ਆਪਾਂ ਇੱਕ ਹੋਰ ਵੀ ਇਹ ਸੁਵਿਧਾ ਉਪਲਬਧ ਕਰੀ ਹੈ ਵੀ ਚਾਲੀ ਕਿਲੋਮੀਟਰ ਦੇ ਏਰੀਏ ਵਿੱਚ ਅਗਲੇ ਦੇ ਹੋਮ ਡਿਲੀਵਰੀ ਕਰ ਦਾਂਗੇ।
ਹਾਂਜੀ ਹਾਂ। ਅੱਛਾ ਜੀ। ਅੱਛਾ, ਮਤਲਬ ਕਿ ਵੀ ਜੇ ਚਾਲੀ ਕਿਲੋਮੀਟਰ ਏਰੀਏ ਦੇ ਵਿੱਚ ਤੁਹਾਡੀ ਇਸ ਵੀਡੀਓ ਨੂੰ ਦੇਖ ਕੇ ਕੋਈ ਵੀ ਤੁਹਾਡੇ ਨਾਲ ਕੰਟੈਕਟ ਕਰਦਾ ਵੀ ਘੱਟੋ ਘੱਟ ਤੀਹ ਤੋਂ ਚਾਲੀ ਕਿਲੋਮੀਟਰ ਏਰੀਏ ਦੇ ਵਿੱਚ ਵੀ ਤੁਸੀਂ ਜੇ ਵੀ ਆਈ ਪੀ ਨੰਬਰ ਲੈਂਦਾ ਤਾਂ ਤੁਸੀਂ ਘਰੇ ਜਾ ਕੇ ਡਿਲੀਵਰ ਕਰਕੇ।
ਕਰਦਾ ਜੀ, ਘਰੇ ਜਾ ਕੇ ਵੀਰੇ ਹੋਮ ਡਿਲੀਵਰੀ ਕਰਕੇ ਆਵਾਂ,
ਅੱਛਾ, ਵੀ ਨੰਬਰ ਜਿਹੜਾ ਤੁਸੀਂ ਘਰੇ ਜਾ ਕੇ ਐਕਟੀਵੇਟ ਕਰਾਂਗੇ।
ਘਰੇ ਜਾ ਕੇ ਐਕਟੀਵੇਟ ਕਰਕੇ ਆਵਾਂਗੇ ਵੀਰੇ।
ਵਾਹ ਜੀ ਵਾਹ, ਕਿਆ ਬਾਤ ਹੈ। ਦੇਖੋ ਦੋਸਤੋ ਵੀ ਤੁਸੀਂ ਵੀਰ ਦਾ ਸਾਥ ਜ਼ਰੂਰ ਦੇਣਾ, ਵੀ ਵੀਰ ਦਾ ਜਿਹੜਾ ਹੌਸਲਾ ਟੁੱਟਣ ਨਹੀਂ ਦੇਣਾ ਹੈਗਾ, ਵੀ ਇਸ ਤੋਂ ਵੱਧ ਹੋਰ ਕਿਸੇ ਲਈ ਕੋਈ ਕੀ ਕਰ ਸਕਦਾ ਹਨਾ।
ਇੱਕ ਜਿਹੜਾ ਵੀ ਬੰਦਾ ਵੀ ਆਈ ਪੀ ਨੰਬਰ ਲਊਗਾ ਉਹਨੂੰ ਆਪਾਂ ਨੈਕ ਬੈਂਡ ਫ੍ਰੀ ਦੇਣਾ ਹੈ।
ਹਾਂਜੀ ਹਾਂ। ਅੱਛਾ ਜੀ, ਇੱਕ ਨੈਕ ਬੈਂਡ ਦੇਖੋ ਜੀ ਵੀਰ ਜੀ ਫ੍ਰੀ ਦੇ ਰਹੇ ਨੇ।
ਹਾਂਜੀ ਹਾਂ,
ਜੇ ਤੁਹਾਨੂੰ ਜੇ ਤੁਸੀਂ ਵੀਰ ਕੋਲ ਵੀ ਆਈ ਪੀ ਨੰਬਰ ਲੈ ਰਹੇ ਹੋ, ਇੱਕ ਨੈਕ ਬੈਂਡ ਹੈ ਤੁਹਾਨੂੰ ਬਿਲਕੁਲ ਫ੍ਰੀ ਆਫ ਕਾਸਟ ਦਿੱਤਾ ਜਾਊਗਾ।
ਇਹ ਇੱਕ ਹਜ਼ਾਰ ਨੜਿਨਵੇਂ ਐਮ ਆਰ ਪੀ ਹੈ ਜੀ ਇਹਦਾ, ਐਮ ਆਰ ਯਾਰ ਇੱਕ ਹਜ਼ਾਰ ਨੜਿਨਵੇਂ ਐਮ ਆਰ ਪੀ ਹੈ।
ਅੱਛਾ, ਐਮ ਆਰ ਪੀ ਦੇਖੋ ਜੀ ਇੱਕ ਹਜ਼ਾਰ ਨੜਿਨਵੇਂ ਰੁਪਏ ਸ਼ੋਅ ਕਰ ਰਹੇ ਨੇ ਇਹਦੇ ਤੇ। ਦੇਖੋ ਜੀ,
ਆਪਾਂ ਕੋਈ ਹਲਕੀ ਚੀਜ਼ ਨਹੀਂ ਦੇ ਰਹੇ, ਫ੍ਰੀ ਦੇਵਾਂਗੇ ਜਿਹੜਾ ਵੀ ਆਈ ਪੀ ਨੰਬਰ ਲਊਗਾ।
ਇਹ ਬਿਲਕੁਲ ਹੀ ਫ੍ਰੀ ਦੇ ਰਹੇ ਨੇ ਤੁਹਾਨੂੰ ਜੇਕਰ ਤੁਸੀਂ ਵੀ ਆਈ ਪੀ ਨੰਬਰ ਲੈ ਰਹੇ ਹੋ ਜੀ। ਹਾਂਜੀ, ਹੋਰ ਦੱਸੋ ਵੀਰ ਜੀ ਕੀ ਕੀ ਤੁਹਾਡੇ ਕੋਲੇ?
ਅੱਗੇ ਵੀਰੇ ਆਪਣੇ ਕੋਲ ਬੋਟ ਕੰਪਨੀ ਦੇ ਏਅਰਪੋਰਟ ਮਿਲ ਜਾਣਗੇ, ਓਰੀਜਨਲ ਓਰੀਜਨਲ ਨੇ ਜੀ, ਡਿਮਾਂਡ ਵੀਰੇ ਬਹੁਤ ਹੈ।
ਅੱਛਾ ਜੀ, ਇਹ ਤਾਂ ਯਾਰ ਮਾਰਕੀਟ, ਅੱਛਾ ਓਰੀਜਨਲ, ਇਹ ਤਾਂ ਯਾਰ ਮਾਰਕੀਟ ਦੇ ਵਿੱਚ ਡਿਮਾਂਡ ਹੀ ਬਹੁਤ ਬਹੁਤ ਹੈ ਅੱਜ ਬੋਟ ਦੀ। ਠੀਕ ਠੀਕ।
ਪਾਵਰ ਬੈਂਕ ਮਿਲ ਜਾਣਗੀਆਂ ਵੀਰੇ ਆਪਣੇ ਕੋਲ, ਦੋ ਵੀਹ ਹਜ਼ਾਰ ਐਮ ਐਚ ਦੀ ਪਾਵਰ ਬੈਂਕ ਆ ਰੈਡਮੀ ਦੀ ਓਰੀਜਨਲ, ਸਿਰਫ ਦੋ ਹਜ਼ਾਰ ਰੁਪਏ ਦੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਆਹ ਪਾਵਰ ਬੈਂਕ ਮਿਲ ਜੂਗੀ ਸਿਰਫ ਸੱਤ ਸੌ ਰੁਪਏ ਦੇ ਵਿੱਚ।
ਅੱਛਾ ਜੀ।
ਆਹ ਪਾਵਰ ਬੈਂਕ ਮਿਲ ਜੂ ਸਿਕਸ ਦੀ ਪੰਜ ਸੌ ਰੁਪਏ ਦੀ।
ਠੀਕ ਹੈ ਜੀ।
ਆਈਫੋਨ ਦੇ ਬੋਟ ਦੇ ਆਪਣੇ ਜਿਹੜੇ ਏਅਰਪੋਰਟ ਮਿਲਦੇ ਨੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਜੀ।
ਹਾਂਜੀ ਹਾਂਜੀ। ਓਕੇ। ਜਿਹੜੀਆਂ ਆਪਾਂ,
ਰੇਟ ਆਪਣੇ ਮੇਰੇ ਮਾਰਕੀਟ ਨਾਲੋਂ ਬਹੁਤ ਘੱਟ ਹੋਣਗੇ
ਅੱਛਾ ਵੀਰੇ, ਜਿਹੜੀਆਂ ਆਪਾਂ ਕਹਿੰਦੇ ਹਾਂ ਵੀ ਫਸਟ ਕਾਪੀ ਹੁੰਦੀਆਂ ਨੇ, ਵੀ ਉਹ ਚੀਜ਼ਾਂ ਤੁਹਾਡੇ ਕੋਲ ਮਿਲ ਜਾਣਗੀਆਂ?
ਵੀਰੇ। ਫਸਟ ਕਾਪੀ ਮਿਲ ਜੂ, ਹਾਂ ਫਸਟ ਕਾਪੀ ਮਿਲੂਗੀ, ਠੀਕ ਹੈ, ਪਰ ਕਹਿੰਦੇ ਕੁਆਲਿਟੀ ਬੇਸ ਓਕੇ ਹੋਊਗੀ, ਰੇਟ ਵੀ ਓਕੇ ਹੋਊਗਾ।
ਅੱਛਾ ਜੀ, ਠੀਕ ਹੈ ਜੀ। ਓਕੇ, ਠੀਕ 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 ਹੈ, ਵੀ ਮਤਲਬ ਕਿ ਵੀ ਪੂਰਾ ਚੈੱਕ ਕਰਾ ਕੇ ਤਸੱਲੀ ਕਰਾ ਕੇ ਦਊਂ।
ਚੈੱਕ ਕਰਾ ਕੇ ਤਸੱਲੀ ਕਰਾ ਕੇ ਦੇਵਾਂਗੇ ਵੀਰੇ।
ਠੀਕ ਹੈ ਜੀ।
ਰੇਟ ਦੀ ਜ਼ਿੰਮੇਵਾਰੀ ਹੋਊਗੀ, ਕੁਆਲਿਟੀ ਦੀ ਜ਼ਿੰਮੇਵਾਰੀ, ਸਾਰੀ ਜ਼ਿੰਮੇਵਾਰੀ ਆਪਣੀ ਹੋਊਗੀ।
ਠੀਕ ਹੈ ਜੀ।
ਆਪਾਂ ਨੇ ਗਾਹਕ ਲਾਉਣਾ ਹੈ।
ਠੀਕ। ਜੀ ਜੀ ਜੀ, ਬਿਲਕੁਲ ਠੀਕ ਹੈ ਜੀ।
ਹਾਂਜੀ,
ਹਾਂਜੀ ਦੋਸਤੋ, ਹੁਣ ਤੁਸੀਂ ਦੇਖਣਾ ਵੀ ਤੁਸੀਂ ਨੇ ਆਪਣੇ ਪੰਜਾਬੀ ਵੀਰਾਂ ਦਾ ਸਾਥ ਦੇਣਾ ਹਨਾ। ਜਿਹੜੇ ਟਾਈਮ ਦੇ ਵਿੱਚ ਲੋਕ ਬਾਹਰ ਜਾ ਜਾ ਕੇ ਕੰਮ ਕਰ ਰਹੇ ਨੇ, ਆਪਣੀ ਜਗ੍ਹਾ ਛੱਡ ਕੇ ਹਨਾ, ਆਪਣਾ ਪੰਜਾਬ ਨੂੰ ਛੱਡ ਕੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਕੰਮ ਕਰ ਰਹੇ ਨੇ, ਉਸ ਟਾਈਮ ਦੇ ਵਿੱਚ ਵੀਰ ਨੇ, ਵੀਰ ਦੇ ਵੀਰ ਦਾ ਭਾਈ ਦੋਨੇ ਆਪਣਾ ਇੱਥੇ ਖੜ੍ਹ ਕੇ ਪੰਜਾਬ ਦੇ ਵਿੱਚ ਆਪਣਾ ਖੁਦ ਦਾ ਕੰਮ ਕਰ ਰਹੇ ਨੇ। ਹਾਲਾਂਕਿ ਦੋਨੇ ਇਹ ਭਾਈ ਸਕੇ ਭਾਈ ਨੇ ਤੇ ਜ਼ਿਮੀਂਦਾਰਾਂ ਦੇ ਮੁੰਡੇ ਨੇ, ਫਿਰ ਵੀ ਉਸ ਉਹ ਇਹ ਜ਼ਿਮੀਂਦਾਰਾਂ ਦੇ ਮੁੰਡੇ ਹੋਣ ਦੇ ਬਾਵਜੂਦ ਵੀ ਇੱਕ ਛੋਟੇ ਪੱਧਰ ਦੇ ਉੱਤੋਂ ਕੰਮ ਸ਼ੁਰੂ ਕੀਤਾ, ਜਿੱਥੇ ਆਪਾਂ ਇਹਨਾਂ ਇੰਨੀਆਂ ਗੱਲਾਂ ਕਰਦੇ ਹਾਂ ਕਿ ਵੀ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਪੰਜਾਬ ਦੇ ਵਿੱਚ ਹੀ ਕੰਮ ਕਰੀਏ, ਉੱਥੇ ਵੀਰੇ ਕਰ ਰਹੇ ਨੇ, ਉੱਦਮ ਕਰ ਰਹੇ ਨੇ ਹਨਾ, ਤਾਂ ਆਪਣਾ ਫਰਜ਼ ਬਣਦਾ ਕਿ ਆਪੇ ਆਪਾਂ ਵੀਰਾਂ ਦਾ ਇਹਨਾਂ ਦਾ ਸਾਥ ਦਈਏ ਜੀ। ਹਾਂਜੀ।
ਨੜਿਨਵੇਂ ਦੇ ਵਿੱਚ ਆਪਾਂ ਸੇਲ ਵੀ ਲਾਈ ਹੋਈ ਹੈ ਵੀਰੇ, ਆਪਾਂ ਨੇ ਬਾਹਰ ਲਿਖ ਕੇ ਬੋਰਡ ਵੀ ਲਾਇਆ ਹੋਇਆ ਵੀ ਨੜਿਨਵੇਂ ਦੇ ਵਿੱਚ ਕੀ ਕੀ ਮਿਲਦਾ ਆਪਾਂ ਨੂੰ,
ਅੱਛਾ ਅੱਛਾ, ਹਾਂਜੀ। ਠੀਕ ਠੀਕ ਠੀਕ। ਹਾਂਜੀ ਹਾਂਜੀ। ਕੀ ਕੀ ਚੀਜ਼ਾਂ ਨੇ ਵੀਰ ਜੀ ਨਾਈਨਟੀ ਨਾਈਨ ਸਟੋਰ ਦੇ ਵਿੱਚ ਤੁਹਾਡੇ ਕੋਲੇ?
ਦਿਖਾ ਦਾਂਗੇ।
ਹੈੱਡਫੋਨ ਨੇ, ਹਾਂਜੀ, ਡਾਟਾ ਕੇਬਲਸ ਨੇ, ਗਲਾਸ ਗਾਰਡ ਨੇ, ਮੋਬਾਈਲ ਕਵਰਸ ਨੇ, ਟੀ-ਸ਼ਰਟਸ ਨੇ। ਹਾਂਜੀ ਵੀਰੇ, ਜਿਹੜੀਆਂ ਸਾਰੀਆਂ ਚੀਜ਼ਾਂ ਤੁਸੀਂ ਨੇ ਬਾਹਰ ਲਾਈਆਂ ਹੋਈਆਂ ਨੇ, ਸਾਰੀਆਂ ਤੁਸੀਂ ਨੇ ਬਿਲ ਅੱਛਾ ਜੀ।
ਸਾਰੀਆਂ ਅਵੇਲੇਬਲ ਨੇ ਵੀਰੇ। ਜਿਵੇਂ ਹੁਣ ਦੇਖੋ ਐਡੀਡਾਸ ਦੀਆਂ ਜਰਾਬਾਂ ਨੇ ਜੀ, ਇਹ ਸੌਕਸ ਨੇ, ਇਹ ਨੜਿਨਵੇਂ ਦੇ ਵਿੱਚ ਹੈ।
ਅੱਛਾ, ਮਤਲਬ ਕਿ ਵੀ ਹਾਂਜੀ ਹਾਂ।
ਐਮ ਆਰ ਪੀ ਹੈ ਪੰਜ ਸੌ ਰੁਪਈਆ, ਸੌ ਰੁਪਏ ਦੇ ਤਿੰਨ, ਸੌ ਰੁਪਏ ਤਿੰਨ ਜੋੜਾ, ਸੌ ਰੁਪਏ ਦਾ ਪੈਕਟ, ਸੌ ਰੁਪਏ ਦਾ, ਨੜਿਨਵੇਂ ਨੜਿਨਵੇਂ ਦਾ।
ਅੱਛਾ, ਤਿੰਨ ਜੋ ਅੱਛਾ ਜੀ, ਤੁਸੀਂ ਮਤਲਬ ਕਿ ਵੀ ਤਿੰਨ ਜੋੜੇ ਤੁਸੀਂ ਸਿਰਫ ਨੜਿਨਵੇਂ, ਅੱਛਾ, ਯਾਨੀ ਤੁਸੀਂ ਨੜਿਨਵੇਂ ਰੁਪਈਏ ਦਾ ਦੇ ਰਹੇ ਹੋ ਬੰਦੇ ਨੂੰ, ਇੱਕ ਰੁਪਈਆ ਵਾਪਸ ਮੋੜੋਗੇ ਹੈਂ ਜੀ।
ਹਾਂਜੀ ਹਾਂਜੀ,
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਅੰਡਰਵੀਅਰ ਦੀ ਲਾਈ ਵੀ ਆ ਗਾਰਮੈਂਟਸ, ਇਹ ਵੀ ਨੜਿੰਨਵੇਂ ਦਾ।
ਹਾਂਜੀ, ਠੀਕ ਹੈ ਜੀ।
ਐਨਕਾਂ ਇਹ ਵੀਰੇ ਜਿਵੇਂ ਬਾਜ਼ਾਰ 'ਚ ਦੋ ਸੌ ਦੀ ਮਿਲਦੀ ਆ, ਪੰਜ ਸੌ ਦੀ ਮਿਲਦੀ ਆ, ਆਪਾਂ ਨੜਿੰਨਵੇਂ ਦੀ ਲਾਈ ਵੀ ਆ ਬਸ ਸੌ ਰੁਪਏ ਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਸਾਰਾ ਕੁਝ ਆਪਣੇ ਕੋਲ ਮਤਲਬ ਜਿਹੜਾ ਆਪਾਂ ਬਾਹਰ ਬੋਰਡ ਤੇ ਲਾਇਆ ਉਹ ਨੜਿੰਨਵੇਂ ਰੁਪਏ ਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਵੀਰ, ਤੁਸੀਂ ਆਪਣਾ ਇੱਕ ਐਡਰੈਸ ਦੱਸ ਦਿਓ ਵੀ ਜਿਹੜੇ ਵੀਰਾਂ ਨੇ ਤੁਹਾਡੇ ਕੋਲੇ ਆ ਕੇ ਕੋਈ ਸਮਾਨ ਲੈਣਾ ਤਾਂ ਕਿਵੇਂ ਆ ਸਕਦੇ ਨੇ, ਤੇ ਇੱਕ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਵੀਰ ਜੀ।
ਵੀਰ ਜੀ ਆਪਣਾ ਨਾਭੇ ਤੋਂ ਦੋ ਕਿਲੋਮੀਟਰ ਤੇ ਰੋਟੀ ਦੇ ਪੁਲ ਆ ਜਾਂਦੇ ਨੇ ਜੀ।
ਅੱਛਾ, ਹਾਂਜੀ ਹਾਂ,
ਇਹ ਨਾਭਾ ਭਾਦਸੋਂ ਰੋਡ ਤੇ, ਮੇਨ ਰੋਡ ਤੇ ਆਪਣੀ ਸ਼ਾਪ ਆ, ਪ੍ਰੀਤ ਖੱਟੜਾ ਟੈਲੀਕਾਮ।
ਠੀਕ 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 ਹੈ।
ਹਾਂਜੀ, ਟੈਲੀਕਾਮ।
PREET KHATTRA ਟੈਲੀਕਾਮ ਤੇ ਵੀਰ ਜੀ ਤੁਸੀਂ ਆ ਕੇ ਸਮਾਨ ਜਿਹੜਾ ਵੀ ਤੁਸੀਂ ਮੋਬਾਈਲ ਐਕਸੈਸਰੀ ਜਾਂ ਵੀ ਆਈ ਪੀ ਨੰਬਰਸ ਲੈਣੇ ਤਾਂ ਵੀਰ ਕੋਲੇ ਪਹੁੰਚ ਕੇ ਇੱਥੇ ਲੈ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਵੀਰ ਜੀ ਤੁਸੀਂ ਆਪਣੀ ਇੰਸਟਾਗ੍ਰਾਮ I D ਦੱਸ ਰਹੇ ਸੀਗੇ ਵੀ ਉਹ ਵੀ I D ਦੱਸ ਦਿਓ।
ਇੰਸਟਾਗ੍ਰਾਮ I D ਹੈਗੀ ਆ ਵੀਰੇ ਖੱਟੜਾ ਨਾਭਾ
ਅੱਛਾ ਜੀ।
ਪੀ ਬੀ ਚੌਂਤੀ। ਇਹਦੇ ਵਿੱਚ ਡੇਲੀ ਅਪਡੇਟ ਹੁੰਦੀ ਰਹਿੰਦੀ ਆ ਵੀਰੇ।
ਵੀਰ ਦੀ, ਠੀਕ ਹੈ ਜੀ, ਵੀਰ ਦੀ ਇੰਸਟਾਗ੍ਰਾਮ I D ਹੈਗੀ ਹੈ ਖੱਟੜਾ ਨਾਭਾ ਪੀ ਬੀ ਚੌਂਤੀ। ਤੁਸੀਂ ਵੀਰ ਦੀ I D ਨੂੰ ਫੋਲੋ ਕਰ ਸਕਦੇ ਹੋ ਤੇ ਡੇਲੀ।
ਜਿਹੜਾ ਜਿਹੜਾ ਮੇਰੇ ਵੀ I D follow ਕਰਕੇ ਆਊਗਾ।
ਹਾਂਜੀ।